ਇਹ ਥੋੜਾ ਜਿਆ ਕੋਈ ਥੋੜਾ ਜੇ ਥੋੜਾ ਉੱਚੇ ਜੀ ਥੋੜਾ ਜਿਆ ਆਵਾਜ਼ ਦੇ ਕੰਨ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਚਾ ਥੋੜਾ ਜਿਆ ਗੜੀ ਹੋ ਜਾਣਾ ਮਾਈਕ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਖਿੱਤੇ ਚ ਜਨਮ ਲੈ ਲਿਆ ਉਥੋਂ ਦਾ ਜਿਹੜੇ ਸਾਡੇ ਵੱਡ ਬਣੇ ਰਹੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਛੱਡਣਾ ਇਹੀ ਸਾਡਾ ਸੰਸਕਾਰ ਹੈ ਔਰ ਪਰਮਾਤਮਾ ਕਰੇ ਇਹ ਚੇਤਕੀ ਸਫਲ ਹੋਵੇ ਔਰ ਸਾਡੇ ਬਹੁਤ ਵੱਡਾ ਜਨਤਰੀ ਚ ਹੈ ਚਾਹੁੰਦੇ ਆ ਕਿ ਜਦੋਂ ਹੀ ਸਾਡੇ ਪਿਆਰ ਦਾ ਮਾਨ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੁਕਿਆ 92 ਵਾਲੇ ਨੂੰ ਛੋਟਾ ਹੱਲਾ ਉਹ ਜਿਆਦਾ ਵੱਡੇ ਹੱਲੇ ਸੀ 90 92 ਦੇ ਜਿਹੜੇ ਫੂਲਾ ਤੇ ਕਾਲਜ ਸੀ ਬੜੀ ਜਵਾਨੀ ਜਿਨ੍ਹਾਂ ਦੇ ਸੀਨੀਅਰ ਇਹਨਾਂ ਮੂਵਮੈਂਟਾਂ ਚ ਹੁੰਦੇ ਸੀ ਉਹ ਵੱਡਾ ਅੰਦਾਜ਼ ਸੀ ਵੱਡੇ ਕੋਈ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਦਕਾਰ ਆ ਦੇਖੋ ਤਰੀਕਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬੌਧਿਕ ਜਿਹੜੀ ਬੰਗਾਲੀ ਬੜੀ ਮਦਦਗਾਰ ਹੁੰਦੀ ਹੈ ਇਹਦੇ ਚ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਮਿਊਜ਼ਿਕ ਜਿਹੜੀ ਲੈਂਗੁਏਜ ਵਰਤੀ ਜਾਂਦੀ ਹੈ ਦੇਖੋ ਮੂਰਖ ਤਾਂ ਕੋਈ ਗੱਲ ਕਰਦਾ ਉਹਦੇ ਵਿੱਚ ਹਾ ਹਾਂ ਹੀ ਬਹੁਤ ਕੋਈ ਇਹਦਾ ਵਿੰਗ ਜ਼ੋਨਿਆ ਸਮਾਜ ਦੇ ਕਿਸਾਨ ਖੇਤੀ ਕਰਦਾ ਹੈ ਜਿਹੜਾ ਦੁਕਾਨਦਾਰ ਹੈ ਉਹ ਸਮਾਨ ਵੇਚ ਮਲਿਕ ਪ੍ਰੋਸੈਸ ਬੜਾ ਹੋਇਆ ਹੈ ਐਡੇ ਜਿਹੜਾ ਲੇਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਫਿਲਮ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਅਗੇ ਗੱਲ ਕਰਨਾ ਔਰ ਵਿਚ ਵਿਚਾਲੇ ਇਹ ਨਾਲ ਜਿੱਦਾਂ ਸਾਡਾ ਆਪਣੇ ਅਧੋਰਨ ਚੱਲਦੇ ਇਹਦੇ ਨਾਲ ਤੁਰਦੇ ਜਾਂਦੇ ਇਹ ਜੀ ਸਾਡਾ ਕੰਮ ਹੈ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਉੱਥੇ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਭਵਿੱਖ ਤਾਂ ਕੋਈ ਤਾੰਤ੍ਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦੱਸ ਸਕਦਾ ਕਿ ਦੁਨੀਆ ਹੋਲਡ ਕਰ ਲੇ ਉਸ ਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਉਹਦੇ ਲਈ ਆਪਾਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈਅ ਨਹੀਂ ਹੁੰਦੀ ਇਹ ਸਥਿਤੀਆਂ ਹੌਲੀ-ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਮੈਂ ਪਿੱਛੇ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲਦਾ ਜਿਸਨੂੰ ਵਾਸਤ ਲੱਗਦਾ ਤੇ ਤੁਸੀਂ ਗਾਲੀ ਨਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਹੈ ਔਰ ਤੁਹਾਡੇ ਕਵਾਦਿਆਂ ਮੈਂ ਜਿਹਦੇ ਜ਼ਰੀਏ ਗੱਲਾਂ ਆ ਕੇ ਜਾਂਦੀਆਂ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੀ ਸੋਚ ਹੁੰਦੀ ਹੈ ਕੁਝ ਦਾ ਜਿਹੜਾ ਦ੍ਰਿਸ਼ਟੀਕੋਣ ਟੋਟਲ ਵਪਾਰਕ ਹੁੰਦਾ ਹੈ ਕੁਝ ਇੱਕ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਮੈਂ ਕਿ ਇਸ ਲਈ ਆ ਜਾਂਦੇ ਆ ਕਿ ਮੈਂ ਕੋਈ ਗੀਤ ਪ੍ਰਮੋਟ ਕਰਿਆ ਹਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੂ ਜਾਂ ਪਰੰਤੂ ਕਰਨਾ ਆਪਣਾ ਰਵੇ ਸੇ ਹਿਸਾਬ ਲੱਗਦਾ ਹੌਲੀ ਹੌਲੀ ਦੁਰ ਜਾਣਗੇ ਸੰਵਧਾਨ ਮਾਨਸਾ ਸਥਿਤੀਆਂ 2000 ਦੇ ਵਿਚਕਾਰ ਜਦ ਤਾ ਵੇਸੇ ਲਈ ਕੁਸ਼ਿੰਦਾ ਸੀਗਾ ਬਾਕੀ ਬਖਸੋਰ ਸੀ ਲੇਕਿਨ ਸਾਰੇ ਸੀਗੇ ਇਸ ਲਈ ਜੱਥੇਬੰਦੀਆਂ ਬਾਕਬਾ ਕੋਈ ਆ ਕੀ ਤੁਸੀਂ ਉਹਨਾਂ ਨੂੰ ਅਪੀਲ ਕਰੋਗੇ ਕਿ ਸਾਰੇ ਮੈਨੂੰ ਪਤਾ ਕੀ ਹੈ ਇਹ ਮੈਂ ਦਾ ਵੈਸੇ ਮੈਂ ਭੱਜਦਾ ਹੈ ਇਹਨਾਂ ਬਿਲਕੁਲ ਨਹੀਂ ਪਾਇਦਾ ਜਿੱਦਾਂ ਕਹਿੰਦੇ ਐ ਹਸੀ ਦਾ ਖਾਤਾ ਬਈ ਜਿੱਦਾਂ ਵਾਕਈ ਮੇਰੇ ਭਰਾ ਇੱਥੇ ਬੈਠੇ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹ ਜਿਹੜੇ ਲੀਡਰ ਆਣ ਦੇ ਲੀਡ ਕਰਦੇ ਨਾ ਇਹਦੇ ਇਹੀ ਦੇ ਸਕਦੇ ਮੈਂ ਨਿੱਜੀ ਤੌਰ ਤੇ ਮੇਰਾ ਜਾਲ ਤੋ دروازਾ ਮੈਨੂੰ ਜਦੋਂ ਮਿਲਦਾ ਇਹਨਾਂ ਜੱਥੇਬੰਦੀ ਨਾਲ ਰਿਲੇਟਡ ਜਦੋਂ ਸਮਾਗਮ ਚ ਤਾਂ ਮੈਂ ਜ਼ਰੂਰ ਮੇਂਦੀ ਕਰਦਾ ਮੈਂ ਪਿਛਲੀ ਵਾਰੀ ਜਦੋਂ ਆਇਆ ਸੀ

ਜਿਹੜੇ ਵੱਖ-ਵੱਖ ਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਹੈ ਸ਼ਾਇਦ ਹੁਣ ਦੂਜਿਆਂ ਦਾ ਕੀ ਵਿਚਾਰ ਹੋਵੇ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹਾਂ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹਨ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਪੂਰਾ ਦਾ ਨਿੱਜੀ ਫੈਸਲਾ ਹੋ ਸਕਦਾ ਹੈ ਕਿਉਂਕਿ ਕਿਤੇ ਵੀ ਜਦੋਂ ਜਾਣਿਆ ਹੈ ਇਹ ਜੱਥੇਬੰਦ ਘਟਾਚਾ ਇਸ ਤਰ੍ਹਾਂ ਦੀ ਰੂਮਟ ਸ਼ੇਡ ਸਕਦਾ ਹੈ ਐਸੀ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੇ ਨਹੀਂ ਆ ਸਕਦਾ ਹਾਂ ਜੇ ਉਹ ਕੋ ਕੋ ਕਿਸੇ ਨਾਲ ਜੁੜਿਆ ਹੁੰਦਾ ਕੋਈ ਧਾਚਾ ਹੁੰਦਾ ਉਹ ਲਿਆ ਸਕਦਾ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਾਹਦੇ ਉਹਦੇ ਚ ਮਜ਼ਦੂਰਾਂ ਦੀਆਂ ਤੋਂ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਜਿਹੜਾ ਬਹੁਤ ਗਰੀਬ ਆਦਮੀ ਆ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹਾਂ ਉਹ ਗਾਇਬ ਗਾਹੇ ਆ ਸਕਦੇ ਨੇ ਜੇ ਸ਼ੁਕਰ ਹੈ ਮਾਫ ਕਰ ਤੁਸੀਂ ਮਿਲ ਕੇ ਕਹਿੰਦੇ ਕਿ ਗੁਨਾਕ ਚੋੜੀ ਜੀ 2018 ਤੱਕ ਐਸੀ ਕਿ ਐਸਕੇਮ ਬੁੱਕ ਤੇ ਵਜਾ ਵੀ ਡੱਲੇ ਵਾਸਤੇ ਮੈਂ ਮਿਲਣ ਗਿਆ ਸੀ ਲੇਕਿਨ ਉਹਨੇ ਤਾਂ ਪੂਰੀ ਕੰਟਰੋਵਰਸ਼ੀਅਲ ਹੈ ਪੂਰੇ ਜਦੇ ਕੱਢ ਮਾਡ ਸਾਹਿਬ ਪੰਜ ਸਾਹਿਬ ਸੈਂਟਰ ਤੋਂ ਬਚੋ ਨਹੀਂ ਦੇ ਲੇ ਕੋ ਮੇਰੀ ਨਹੀਂ ਪਤਾ ਨਹੀਂ ਦਾਰੀ ਦਾ ਮੇਤੂ ਨੇ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਦੈਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਮੇਰੀ ਵੈਸੇ ਨਿੱਜੀ ਗੱਲ ਦੀ ਪਤਾ ਨਹੀਂ ਤੁਸੀਂ ਮੰਨਦੇ ਕਿ ਤੁਸੀਂ ਮੰਨਦੇ ਤੁਸੀਂ ਹੈ ਨਹੀਂ ਮੇਰੀ ਵੈਸੇ ਤੁਸੀਂ ਆਪਾਂ ਆਪ ਸਾਰੇ ਜਿਸ ਨਾਲ ਜੁੜੇ ਹੈ ਹੋ ਸਕਦਾ ਤੁਸੀਂ ਵੀ ਮੇਰੇ ਉਗੇ ਪਿੰਡ ਵਾਲੇ ਵਾ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਜਿਹਦੇ ਲਾ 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 ਹੋਵੇ ਮਾਨ ਸਰ ਦੇਖੋ ਕੀ ਹੁੰਦਾ ਹੈ ਮਾਲ ਜਿੱਦਾਂ ਹੁਣ ਅੰਦੋਲਨ ਧਰਨਾ ਲੱਗਿਆ ਬੜਾ ਸ਼ਾਂਤੂ ਹੈ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ ਤੋਂ ਤੁਹੇਰੀ ਬੇਇਜ਼ਤੀ ਹੈ ਮਾਨ ਸਰ ਤੁਸੀਂ ਮਿਲ ਕੇ ਆਏ ਮਾਨ ਸਰ ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸੀਤ ਕਿਸ ਤਰ੍ਹਾਂ ਕੀ ਕਹਿੰਦੇ ਨੇ ਕਿਉਂਕਿ ਡਾਕਟਰ ਕਹਿੰਦੇ ਕਿ ਡ੍ਰਿਪ ਲਾਵਾ ਲੈਣੀ ਚਾਹੀਦੀ ਆਪਾਂਵੇਂ ਅੱਗੇ ਨੂੰ ਜਾਰੀ ਰਹੇ ਹੋਈ ਵੀ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਹ ਪੀਕ ਸੀ ਉਹ ਗੱਲਾਂ ਬਾਤਾਂ ਕਰਦੇ ਸੀ ਪਰ ਅੱਜ ਨਹੀਂ ਹੋਣਾ بس 슬리핑 ਵੋਟਸ ਹੈ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਣਾਸ਼ਾਹੀ ਹੋ ਚੁੱਕਿਆ ਹੈ ਦੇਖੋ ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਹੁੰਦਾ ਹੈ ਆਪਾਂ ਆਪੇ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਾਂ ਤਾਂ ਜੇਕਰ ਇੱਕ ਬੰਦਕ ਦਾ ਆਜਾ ਕੋਈ ਬਣਿਆ ਹੁੰਦਾ ਆਲਓਪ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਲੱਕ ਪ੍ਰੋਸੈਸ ਹੁੰਦਾ ਤੇ ਇੱਕ ਪਾਸਾ ਉਹ ਇੱਕ ਪਾਸਾ ਤੇ ਹੁਣ ਉਹ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਮਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲ ਤੇ ਆਉਂਦੀ ਤਓ ਬਣੀ ਹੋਈ ਹੈ ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦੋ ਦਿਨੋਂ ਘਟ ਰਹੀ ਹੈ ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਨੇ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਜਦੋਂ ਉਹ ਬੈਠ ਕੇ ਨਹੀਂ ਮੈਂ ਆਪਣਾ ਮੇਰਾ ਨਿੱਜੀ ਐਪ ਕਿਸੇ ਵਾਰ ਇਹ ਕਿਹਾ ਲੱਗਦਾ ਕਿ ਮੈਂ ਮੇਰੇ ਕੋਲ ਉੱਤੀ ਬੜੀ ਜ਼ਾਇਦਤ ਹੈ ਤੇ ਮੈਨੂੰ ਲੱਗਦਾ ਕਿ ਅਜੋਕੇ ਯੁੱਗ ਵਿੱਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿਉਂਕਿ ਜਿੱਦਾਂ ਹੁਣ ਦबई ਵਰਗੇ ਕੰਟਰੀ ਵੀ ਆਪ ਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਤੁਸੀਂ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦੇ ਦਾ ਇਕੁਪਮੈਂਟ ਬਹੁਤ ਮਹਿੰਗਾ ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵਾਸਤੇ ਜਿਵੇਂ ਹਰ ਪਿੰਡ ਦੀ ਕੋਰਪੋਰੇਟ ਸਿਸਟਮ ਬਣ ਜਾਂਦੀ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅਸੀਂ ਆਪ फसल ਲਾਉਣੀ ਉਹਦੇ ਲਈ ਇਹ ਸਰਕਾਰ ਐ ਜੁਕਿਟ ਜਿਆਦਾ ਕਰ ਸਕਦੀ ਹੈ ਜੇ ਉਹ ਐਪਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਪਾਣੀ ਦੀ ਹੈ ਹੈਨਾ ਮੈਂ ਮੈਂ ਨਹੀਂ ਤੁਸੀਂ ਜਿਆਦਾ ਗੱਲਾਂ ਕਰ ਲਿਆ ਮੈਂ ਲੀਡਰ ਨਹੀਂ ਹਾਂ ਮੇਰੀ ਬੇਨਤੀ ਹੈ ਠੀਕ ਇਦਾਂ ਦੀਆਂ ਖਬਰਾਂ ਨਾ ਬਣਾਓ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਮਾਸਟਰ ਕਲਾਸ ਤੋਂ ਆਲਾ ਹੈ ਮਾਨ ਸਾਹਿਬ ਕਹਿ ਰਹੇ ਆ ਕਿ ਸਭ ਫਤ ਹੈ ਮਾਸਟਰ ਕਲਾਸ ਤੋਂ ਆਲਾ ਹੈ ਚਾਤਰੀਕਰੂ ਨੇ ਵੱਡਾ ਇਕੱਠ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਚਾਰ ਨੂੰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ-ਵਡੇਰਿਆਂ ਦੀ ਦੇ ਹੋ ਉੱਪਰ ਕੀ ਨਿਰਣਾ ਲੈਣੇ ਫਿਰ ਇਹ ਤੁਹਾਨੂੰ ਦੱਸਦੇ ਹਾਂ ਤੁਸੀਂ ਅਫੀਸ਼ੀ ਡੀਟੀਆ ਦੇ ਮੱਦੇਨਜ਼ਰ ਸ਼ੋਅ ਵੀ ਕੈਨਸਲ ਕਰਤੇ ਲਗਾਤਾਰ ਕਿਸਾਨੀ ਦੀ سپورਟ ਚਾ ਰਹੇ ਹੋ ਬਾਕੀ ਵੱਡੇ ਵੱਡੇ ਕਾਨਸਰਟ ਕਰ ਰਹੇ ਨੇ ਕੀ ਗੱਲ ਤੈਨੂੰ ਪੈਸਾ ਪੈ ਰਿਹਾ ਨਹੀਂ ਮੈਨੂੰ ਇਹ ਜਿਹੀਆਂ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਬਨੂਰੀ ਹੈ ਹਰਦਾਰੀ ਤੂੰ ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਬੇਚਾ ਸਾਨੂੰ ਲੱਗਦਾ ਸੀ ਕੰਕਰ ਸਟੈਕ ਕਰਦਾ ਸਾਡੇ ਸਾਡੇ ਜਿਹੜੇ ਆਰਟਿਸਟਾਂ ਨਾਲ ਕੰਪਨੀ ਨਾਲ ਟਾਈ ਅਪ ਹੋ ਦੇਖੀ 5:00 ਪੀਸ਼ੇ ਚੀ ਕਰਾਉਂਦੇ 5:00 ਪੀਸ਼ੇ ਚੀ ਕਰਾਉਂਦੇ ਸਾਰੇ ਸਮਾਜਿਕ ਗਤੀਵਿਧੀਆਂ ਹੋਣ ਚਾਹੀਦੀ ਠੀਕ ਹੈ ਚਲੋ